ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਜੀ, ਬਾਬਾ ਜੀ ਨੇ ਕੁਛ ਨਾ ਲੱਭ ਰਹੇ ਨੇ, ਆਪਾਂ ਦੇਖਦੇ ਹਾਂ ਕੀ ਲੱਭ ਰਹੇ ਨੇ ਤੇ ਪੁੱਛਦੇ ਵੀ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਆਹ ਕੀ ਕਰ ਰਹੇ ਹੋ, ਥੋੜ੍ਹਾ ਦੱਸੋਗੇ ਇਹਦੇ ਬਾਰੇ?
ਅਸੀਂ ਸਰਦਾਰ ਜੀ, ਅਸੀਂ ਬੂਟੀਆਂ ਪੁੱਟਦੇ ਇੱਧਰ ਆਏ ਆਪਣੇ ਹਿਮਾਚਲ ਦੇ ਅੰਦਰ।
ਅੱਛਾ, ਅੱਛਾ।
ਇੱਧਰ ਜੀ ਜੜੀਆਂ ਬੂਟੀਆਂ ਪੁੱਟਦੇ। ਇਹ ਜਿਹੜੀ ਇਹਦੇ ਥੱਲੇ ਗੰਢੀ ਹੁੰਦੀ ਹੈ, ਇਹ ਸੱਪ ਕੱਟੇ ਦੇ ਬਾਰੇ ਦਵਾਈ ਹੈ।
ਇਹ ਬੂਟੀ ਹੈ ਜੀ?
ਹਾਂਜੀ, ਇੱਕ ਬੂਟੀ ਹੈ। ਇਹ ਹਿਮਾਚਲ ਦੇ ਅੰਦਰ ਹੁੰਦੀ ਹੈ, ਜਿਹੜੀ ਇਹ ਨਾਗ ਫਣੀ ਦਿਸਦੀ ਹੈ, ਇਹਦੇ ਥੱਲੇ ਇੱਕ ਗੰਢੀ ਹੁੰਦੀ ਹੈ।
ਹਾਂਜੀ।
ਇੱਥੇ ਇੱਕ ਗੰਢੀ ਹੁੰਦੀ ਹੈ ਇਹਦੇ ਥੱਲੇ, ਇਹਨੂੰ ਪੱਟ ਕੇ ਜਿਵੇਂ ਸੱਪ ਲੜ ਜਾਂਦਾ, ਉਹਨੂੰ ਰਗੜ ਕੇ ਪਿਆਈ ਜਾਏ ਤੇ ਬੰਦਾ ਜੀ ਸੱਪ ਦੇ ਨਾਲ ਮਰਦਾ ਨਹੀਂ।
ਅੱਛਾ ਜੀ।
ਹਾਂਜੀ। ਇੱਧਰ ਆਪਣੇ ਹਿਮਾਚਲ ਦੇ ਅੰਦਰ ਅਸੀਂ ਆਉਂਦੇ ਜੜੀਆਂ ਬੂਟੀਆਂ ਪੱਟਣ ਤੋਂ, ਪਿੰਡ ਆਪਣਾ ਪੰਨੀ ਵਾਲਾ ਸਰਸੇ ਕੋਲੇ ਆਪਣਾ, ਇੱਧਰ ਜੜੀਆਂ ਬੂਟੀਆਂ ਪੁੱਟ ਕੇ ਲੈ ਜਾਂਦੇ ਆਪਣੇ ਏਰੀਏ 'ਚ, ਫਿਰ ਇਹਦੀ ਦਵਾਈ ਬਣਾਉਂਦੇ ਜੀ।
ਬਾਬਾ ਜੀ, ਹੋਰ ਵੀ ਜੜੀ ਬੂਟੀਆਂ ਹੈ ਆਪ ਜੀ ਕੋਲ ਜੀ? ਦਿਖਾਓਗੇ ਕਿੱਥੇ ਨੇ ਜੜੀ ਬੂਟੀਆਂ ਜੀ?
ਇਹ ਦੇਖੋ ਜੀ, ਸੁਰਮਾ ਬਣਾਉਂਦੇ, ਸਾਡੇ ਜੋਗੀ 100 ਸਾਲ ਦਾ ਬੁੱਢਾ ਹੋ ਜਾਂਦਾ ਹੈ, ਸਾਡੇ ਜੀ ਅੱਖ ਦੇ ਉੱਤੇ ਐਨਕ ਨਹੀਂ ਲੱਗਦੀ, ਜੋਗੀ ਦੇ ਐਨਕ ਨਹੀਂ ਲੱਗਦੀ। ਇਹ ਸੁਰਮਾ ਮਮੀਰੇ ਦਾ ਹੁੰਦਾ, ਜਿਹੜਾ ਨਾਗ ਬਰਮੀ ਤੋਂ ਕੱਢ ਕੇ ਬਣਾਇਆ ਜਾਂਦਾ ਹੈ। ਇਹਦੇ ਅੰਦਰ ਸਮੁੰਦਰੀ ਝੱਗ ਪਾਇਆ ਜਾਂਦਾ ਹੈ। ਇਹਦੇ 'ਚ ਕਈ ਚੀਜ਼ਾਂ ਸ਼ੁੱਧ ਕਰਕੇ ਫਿਰ ਜੀ ਬਣਾਇਆ ਜਾਂਦਾ ਹੈ ਜੀ ਸੁਰਮਾ, ਜਿਹਦੇ ਕਾਰਨ ਜੀ ਸਾਡੇ ਜੋਗੀ 100-100 ਸਾਲ ਦੇ ਬੁੱਢੇ ਹੋ ਜਾਂਦੇ ਆ, ਜੋਗੀ ਦੇ ਜੀ ਐਨਕ ਨਹੀਂ ਲੱਗਦੀ। ਇਹ ਸੁਰਮਾ ਹੁੰਦਾ ਜੀ ਸਾਡੇ ਕੋਲੇ।
ਠੀਕ ਹੈ ਜੀ।
ਇਹਦੇ ਕਾਰਨ ਸਾਡੇ ਐਨਕ ਨਹੀਂ ਲੱਗਦੀ। 5 ਸਾਲ ਤੋਂ ਲੈ ਕੇ 100-100 ਸਾਲ ਦੇ ਜੀ ਸਾਡੇ ਬੁੱਢੇ ਹੋ ਜਾਂਦੇ ਜੀ ਜੋਗੀ, ਤੇ ਕਦੇ ਐਨਕ ਦੇਖੀ ਤੁਸੀਂ ਜੀ? ਅਗਰ ਜੀ ਇਸ ਨੂੰ ਲਗਾਤਾਰ ਜੀ ਇੱਕ ਮਹੀਨੇ ਪਾਇਆ ਹੈ ਸੁਰਮੇ ਨੂੰ, ਤਾਂ ਜੀ ਲੱਗੇ ਚਸ਼ਮੇ ਦੂਰ ਕਰ ਦਿੰਦਾ। ਅੱਖ ਦੇ ਅੰਦਰ ਲੈਂਸ ਨਾ ਲੱਗਿਆ ਹੋਵੇ ਤੇ ਆਪਰੇਸ਼ਨ ਨਾ ਕੀਤਾ ਹੋਵੇ, ਉਹ ਸੁਰਮਾ ਸਾਡਾ ਜੀ ਯੂਜ਼ ਕਰ ਸਕਦਾ, ਵਰਤ ਸਕਦਾ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਆਪ ਜੀ ਤੋਂ ਅਗਰ ਜੇ ਕੋਈ ਲੈਣਾ ਚਾਹੁੰਦਾ ਹੋਵੇ, ਤੇ ਕਿਵੇਂ ਲੈ ਸਕਦਾ ਜੀ?
ਹਾਂਜੀ, ਹਾਂਜੀ, ਹਾਂਜੀ।
ਕੋਈ ਆਪ ਜੀ ਦਾ ਸੰਪਰਕ ਨੰਬਰ ਦੱਸੋ ਜੀ।
ਆਪਣਾ ਨੰਬਰ ਹੈ। ਇਹ ਅਸਲੀ ਮਮੀਰਾ ਹੁੰਦਾ, ਜਿਹੜਾ ਆਮ ਖਾਸ ਲੋਕ ਦੁਨੀਆ ਭੇਜਦੇ, ਉਹ ਮਮੀਰਾ ਨਹੀਂ ਹੈ। ਇਹ ਸ਼ੀਸ਼ੀ ਅਸਲੀ ਮਮੀਰੇ ਦੀ। ਅੱਛਾ। ਸ਼ੀਸ਼ੀ ਮਿਲਦੀ ਹੈ 1100 ਰੁਪਈਆਂ ਦੀ ਸਰਦਾਰ ਜੀ।
1100 ਦੀ?
1100 ਦੀ ਸ਼ੀਸ਼ੀ ਮਿਲਦੀ ਹੈ। ਆਪਣਾ ਨੰਬਰ ਪਤਾ ਦਿਆਂਗੇ।
ਹਾਂਜੀ।
ਇਹ ਆਪਣਾ ਨੰਬਰ ਹੈ, ਫੋਨ ਕਰਕੇ ਸ਼ੀਸ਼ੀ ਮੰਗਾ ਸਕਦਾ ਹੈ, ਪਰ ਅੱਖ ਦਾ ਜੀ ਆਪਰੇਸ਼ਨ ਨਾ ਕੀਤਾ ਹੋਵੇ। ਅੱਛਾ, ਇਹ ਆਪਣਾ ਜੀ ਨੰਬਰ ਹੈ।
ਜੇ ਆਪਰੇਸ਼ਨ ਹੋਇਆ ਫਿਰ ਨਹੀਂ ਪਏਗੀ?
ਹਾਂ ਜੀ, ਆਪਰੇਸ਼ਨ ਵਾਲੀ ਦੇ ਵਿੱਚ ਨਹੀਂ ਪਾਣਾ। ਤੇ ਜੀ ਆਪਣੇ ਜਿਵੇਂ ਅੱਖ ਦੇ ਉੱਤੇ ਜਿਵੇਂ ਲੈਂਸ ਲੱਗਿਆ, ਉਹ ਨਹੀਂ ਪਾ ਸਕਦੇ। ਇਹ ਆਪਣਾ ਅਤਾ ਪਤਾ ਹੈ।
ਠੀਕ ਹੈ।
ਪਰ ਲਗਾਤਾਰ ਜੀ ਇੱਕ ਮਹੀਨੇ ਪਾਣਾ ਇਹਨੂੰ ਸੁਰਮਾ।
ਜੀ।
ਜਿਹੜਾ ਪਾਏਗਾ, ਲੱਗੇ ਚਸ਼ਮੇ ਵੀ ਜੀ ਦੂਰ ਹੋ ਜਾਂਦੇ ਸਰਦਾਰ ਜੀ।
ਹਾਂ ਜੀ, ਜੜੀ ਬੂਟੀ ਸਰਦਾਰ ਜੀ।
ਅੱਛਾ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਜੀ।
ਇਸ ਦੇ ਬਾਰੇ ਕਿਸੇ ਦੇ ਗੈਸ ਬਣਦਾ ਹੋਵੇ, ਤੇਜ਼ਾਬ ਬਣਦਾ ਹੋਵੇ, ਜੀ। ਸ਼ੂਗਰ ਦੀ ਬਿਮਾਰੀ ਹੋਵੇ, ਪੱਥਰੀ ਦੀ ਬਿਮਾਰੀ ਹੋਵੇ, ਉਸ ਦਾ ਇਲਾਜ ਹੁੰਦਾ ਹੈ। ਅੱਛਾ। ਜਿਹੜੀ ਪਿੱਤੇ ਵਾਲੀ ਪੱਥਰੀ ਨਿਕਲਦੀ, ਗੁਰਦੇ ਵਾਲੀ ਪੱਥਰੀ ਕਿਡਨੀ ਵਾਲਾ 20 mg ਦੀ ਹੈ। 40 ਦਿਨ ਦਵਾਈ ਖਾਣੀ ਪੈਂਦੀ ਸਰਦਾਰ ਜੀ, 40 ਦਿਨਾਂ 'ਚ ਪੱਥਰੀ ਬਾਹਰ, ਉਹ ਦੂਜੀ ਤੋਂ ਪਕੜ।
ਠੀਕ ਹੈ ਜੀ, 40 ਦਿਨਾਂ 'ਚ, ਕਿਆ ਬਾਤ ਹੈ।
ਇਹ ਕਿਸੇ ਦੇ ਸਰਦਾਰ ਜੀ ਗੈਸ ਬਣਦਾ ਹੋਵੇ, ਹਾਂਜੀ। ਮੋਟਾਪਾ ਹੋਵੇ, ਹਾਂਜੀ। ਯੂਰੀਆ ਵੱਧਦਾ ਹੋਵੇ, ਗਠੀਆ ਵਾ ਹੋਵੇ, 40 ਦਿਨ ਇਹ ਖਾਣੀ ਪੈਂਦੀ ਆ।
ਓਕੇ।
ਇਹ ਜਮਾ ਜੜ ਖਤਮ ਕਰ ਦਿੰਦੀ। ਦੂਜੀ ਕੱਢ ਬਾਬਾ ਡੱਬੀ।
ਗਠੀਆ ਜੋੜ ਜਵਾਈ।
ਇਹ ਜੀ ਜਿਹੜੀ ਕਮਜ਼ੋਰੀ ਬੰਦੇ ਨੂੰ, ਤਾਕਤ, ਯਾਦਦਾਸ਼ਤ ਘਟਦੀ ਹੋਵੇ, ਸਮਝ ਗਿਆ?
ਜੀ।
ਕਮਜ਼ੋਰੀ ਹੋਵੇ, ਕਿਸੇ ਤਰ੍ਹਾਂ ਦੀ ਕਮਜ਼ੋਰੀ ਹੋਵੇ।
ਠੀਕ ਹੈ ਜੀ।
ਸਮਝ ਗਿਆ ਨਾ, ਉਸ ਨੂੰ ਖਵਾਣੀ ਪੈਂਦੀ, ਇਹ ਵੀ 40 ਦਿਨ ਖਵਾਣੀ ਪੈਂਦੀ ਸਰਦਾਰ ਜੀ।
40 ਦਿਨ, ਠੀਕ ਹੈ ਜੀ।
ਜਮਾਂ ਠੀਕ ਹੋ ਜਾਂਦਾ।
ਠੀਕ ਹੈ ਜੀ।
ਦੂਜੀ ਕੱਢ ਬਾਬਾ। ਆਹ ਕਿਹੜਾ ਆ ਜੀ, ਆਹ ਦੇਖੋ। ਆਹ ਬੋਹੜ ਦਾ ਦੁੱਧ ਹੈ ਸਰਦਾਰ ਜੀ।
ਅੱਛਾ, ਅੱਛਾ।
ਜਿਹੜਾ ਬਰੋਟਾ ਹੁੰਦਾ।
ਅੱਛਾ, ਬਰੋਟਾ।
ਆਪਣੇ ਪਿੰਡਾਂ 'ਚ ਆਮ ਖਾਸ ਬਰੋਟੇ ਹੁੰਦੇ, ਪਰ ਲੋਕ ਜਾਣਦੇ ਨਹੀਂ, ਬਰੋਟਾ ਬਹੁਤ ਕੰਮ ਕਰਦਾ।
ਅੱਛਾ ਜੀ।
ਹਾਂਜੀ।
ਇਹਦਾ ਕੀ ਬੈਨੀਫਿਟ ਹੈ ਜੀ?
ਦੇਖੋ ਜੀ, ਇਸ ਦੇ ਨਾਲ ਨਾ ਜਿਹੜੇ ਸ਼ੁਕਰਾਣੂ ਨਾ ਬਣਦੇ ਹੋਵੇ।
ਅੱਛਾ ਜੀ।
ਨਸ਼ੇ ਪੱਤੇ ਖਾਂਦਾ ਉਹ ਬੰਦਾ ਕੋਈ।
ਅੱਛਾ ਜੀ।
ਚਿੱਟਾ ਲਾਉਂਦਾ ਹੋਵੇ।
ਠੀਕ ਹੈ ਜੀ।
ਸਮਝ ਗਿਆ? ਇਸ ਵਿੱਚ ਮੋਤੀ ਭਸਮ ਕਈ ਚੀਜ਼ਾਂ ਪਾਈਆਂ ਹੋਈਆਂ, ਚਿੱਟਾ ਖਾਣਾ ਛੱਡ ਜਾਂਦਾ।
ਤੇ ਇਹ ਤਾਂ ਤੁਸੀਂ ਬਾਬਾ ਜੀ ਬਹੁਤ ਵਧੀਆ ਚੀਜ਼ ਦੱਸੀ ਹੈ, ਮੈਨੂੰ ਥੋੜ੍ਹਾ ਇਹਦੇ ਬਾਰੇ ਦੁਬਾਰਾ ਦੱਸੋ ਜੀ ਥੋੜ੍ਹਾ ਜਿਹਾ। ਠੀਕ ਹੈ ਜੀ, ਇਹਦੇ ਬਾਰੇ ਮੈਂ ਥੋੜ੍ਹਾ ਹੋਰ ਜਾਣਨਾ ਚਾਹਾਂਗਾ। ਇਹ ਜਿਹੜੀ ਚੀਜ਼ ਹੈ, ਬਾਬਾ ਜੀ ਦੇ ਦੱਸਣ ਦੇ ਮੁਤਾਬਿਕ ਜਿਹੜੇ ਚਿੱਟੇ ਦਾ ਨਸ਼ਾ ਕਰਦੇ ਨੇ, ਹਾਂ, ਉਹ ਨਸ਼ਾ ਛੱਡ ਜਾਣਗੇ ਅਗਰ ਇਹਦਾ ਵਰਤੋਂ ਕਰਾਂਗੇ।
ਹਾਂ ਜੀ, ਇਹ ਸ਼ੁਕਰਾਣੂ ਹੁੰਦੇ ਚਿੱਟੇ ਦੇ ਸਰਦਾਰ ਜੀ।
ਅੱਛਾ ਜੀ।
ਇਹ ਸ਼ੁਕਰਾਣੂ ਹੈ ਜਿਹੜੇ ਸ਼ੁਕਰਾਣੂਆਂ ਨੂੰ ਮਾਰਦੀ ਹੈ।
ਠੀਕ ਹੈ।
ਸਮਝ ਗਿਆ ਨਾ, 40 ਦਿਨ ਖਾਈ ਜਾਵੇ।
ਠੀਕ ਹੈ।
ਥੋੜ੍ਹੀ ਦਵਾਈ ਮਹਿੰਗੀ ਆਉਂਦੀ ਸਰਦਾਰ।
ਅੱਛਾ, ਦਵਾਈ ਮਹਿੰਗੀ ਆਉਂਦੀ ਹੈ। ਇਹ ਅੱਛਾ, ਆਪ ਉਹ ਨੰਬਰ ਅਸੀਂ ਦੇ ਦਾਂਗੇ ਸਕਰੀਨ ਤੇ ਜੀ, ਜੇ ਰਾਬਤਾ ਕਰਨਾ ਚਾਹੋ। ਬਾਬਾ ਜੀ, ਇਹਦਾ ਕੋਈ ਨੁਕਸਾਨ?
ਨਾ, ਕੋਈ ਨੁਕਸਾਨ।
ਸਾਈਡ ਇਫੈਕਟ ਵਗੈਰਾ?
ਇਹ ਜੜੀਆਂ ਬੂਟੀਆਂ ਦੀ ਬਣੀ ਹੋਈ ਹੈ। ਇਹ ਸਭ ਜੜੀਆਂ ਬੂਟੀਆਂ ਸਰਦਾਰ ਜੀ।
ਅੱਛਾ, ਜੜੀ ਬੂਟੀਆਂ ਤੋਂ ਤਿਆਰ ਹੁੰਦੀ ਹੈ। ਇਹ ਆਪ ਜੀ ਖੁਦ ਹੀ ਤਿਆਰ ਕਰਦੇ ਹੋ?
ਹਾਂ ਜੀ, ਅਸੀਂ ਆਪ ਭਸਮ ਤਿਆਰ ਕਰਦੇ ਹਾਂ।
ਠੀਕ ਹੈ।
ਇਹ ਸਭ ਜੜੀਆਂ ਬੂਟੀਆਂ ਦੀ ਬਣੀ ਹੁੰਦੀ ਹੈ। ਜਿਵੇਂ ਜਿਵੇਂ ਖਵਾਓਗੇ ਨਾ, ਉਹ ਛੱਡਦਾ ਚੱਲੂਗਾ, ਪਰ ਦੱਸਣਾ ਨਹੀਂ ਉਸ ਨੂੰ, ਇਹ ਨਹੀਂ ਖਾ ਸਕਦਾ ਉਹ।
ਹਾਂ, ਦੱਸਣਾ ਨਹੀਂ, ਬਿਨਾਂ ਦੱਸੇ।
ਚਾਹੇ ਸਬਜ਼ੀ 'ਚ ਪਾ ਦਿਓ, ਹਾਂ, ਕਿਸੇ ਖਾਣੇ 'ਚ ਪਾ ਦਿਓ, ਦੁੱਧ 'ਚ ਪਾ ਦਿਓ।
ਦੁੱਧ 'ਚ ਪਾ ਦਿਓ। ਠੀਕ ਹੈ।
40 ਦਿਨ ਖਾਈ ਜਾਵੋ ਨਾ ਸਰਦਾਰ ਜੀ, ਚਿੱਟਾ ਜਮਾਂ ਦੂਰ ਹੋ ਜਾਣਾ।
ਬਾਈ, ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਬਾਬਾ ਜੀ ਹੁਣਾਂ ਨਾਲ ਜ਼ਰੂਰ ਰਾਬਤਾ ਕਰੋ ਜੀ, ਕਿਉਂਕਿ ਇਹ ਬਿਮਾਰੀ ਚਿੱਟੇ ਦੀ ਜਿਹੜੀ ਹੈ ਬਹੁਤ ਜ਼ਿਆਦਾ ਪੰਜਾਬ 'ਚ ਫੈਲੀ ਹੋਈ ਹੈ ਜੀ। ਮੈਨੂੰ ਕਈ ਵਾਰ ਫੋਨ ਆਉਂਦੇ ਨੇ ਕਈ ਵੀਰਾਂ ਭੈਣਾਂ ਦੇ, ਜਿਹੜੇ ਦੱਸਦੇ ਨੇ ਕਿ ਸਾਡੇ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਮਤਲਬ ਉਹ ਚਿੱਟੇ ਦੇ ਆਦੀ ਹੋਏ ਪਏ ਨੇ, ਤਾਂ ਉਹਦਾ ਇਲਾਜ ਦੱਸੋ। ਕੁਦਰਤੀ ਅੱਜ ਬਾਬਾ ਜੀ ਹੁਣਾਂ ਨਾਲ ਮੁਲਾਕਾਤ ਹੋ ਗਈ ਤੇ ਆਹ ਚੀਜ਼ ਦਾ ਮੈਨੂੰ ਪਤਾ ਲੱਗਿਆ। ਤੇ ਇਹ ਫੋਨ ਨੰਬਰ ਮੈਂ ਸਕਰੀਨ 'ਚ ਬਾਅਦ 'ਚ ਐਡ ਵੀ ਕਰ ਦਾਂਗਾ ਜੀ।
ਨੰਬਰ ਦੇ ਦਾਂਗੇ। ਜੜੀਆਂ ਬੂਟੀਆਂ ਤੇ ਇਹ ਖੋਜ ਜਿਹੜੇ ਦਰਖਤ ਹੈ ਨਾ ਸਾਰੇ, ਹਾਂਜੀ। ਇਹ ਜਿੰਨੇ ਪੇੜ ਆ, ਇਹ ਸਾਰੇ ਜੜੀ ਬੂਟੀ ਨਾਲ।
ਅੱਛਾ।
ਜਿੰਨਾ ਪੇੜ ਹੈ, ਜਿੰਨਾ ਕੋਈ ਦਰਖਤ ਹੈ, ਕੋਈ ਵੀ ਹੈ, ਇਹਨਾਂ ਸਾਰੀ ਜੜੀ ਬੂਟੀ, ਪਰ ਲੋਕ ਜਾਣਦੇ ਨਹੀਂ ਸਰਦਾਰ।
ਤੇ ਇਹ ਆਪ ਜੀ ਦੇ ਮਤਲਬ ਇੰਨੇ ਸਾਲ ਦੀ ਬਾਬਾ ਜੀ ਮਤਲਬ ਮਿਹਨਤ ਹੈ, ਸਟੱਡੀ ਹੈ, ਜਿੱਥੋਂ ਆਪ ਜੀ ਨੂੰ ਪਛਾਣ ਹੋ ਜਾਂਦੀ ਕਿ ਆਹ ਜੜੀ ਬੂਟੀ ਕੰਮ ਦੀ ਹੈਗੀ ਹੈ।
ਕੰਮ ਦੀ ਹੈ। ਇਹ ਦੇਸੀ ਦਵਾਈ ਇਸ ਤਰ੍ਹਾਂ ਦੀ ਹੁੰਦੀ ਸਰਦਾਰ ਜੀ, ਫਾਇਦਾ ਨਾ ਕਰੂਗੀ ਤਾਂ ਨੁਕਸਾਨ ਨਹੀਂ ਕਰਦੀ, ਔਰ ਜੜ ਤੋਂ ਰੋਗ ਨੂੰ ਕੱਟੂਗੀ।
ਹਾਂ, ਫਾਇਦਾ ਕਰੇ ਨਾ ਕਰੇ ਵੱਖਰੀ ਗੱਲ ਹੈ, ਪਰ ਨੁਕਸਾਨ ਨਹੀਂ ਹੋਇਆ।
ਨੁਕਸਾਨ ਨਹੀਂ ਕਰਦੀ। ਜਿਹੜੀ ਅੰਗਰੇਜ਼ੀ ਗੋਲੀਆਂ ਲੋਕ ਖਾਂਦੇ, ਉਹ ਗੁਰਦੇ ਗਾਲਦੀ ਸਰਦਾਰ ਜੀ, ਪਰ ਲੋਕ ਮੰਨਦੇ ਨਹੀਂ ਇਸ ਚੀਜ਼ਾਂ ਨੂੰ। ਪਹਿਲੇ ਆਪਣੇ ਬੁੱਢੇ ਹੁੰਦੇ ਸੀ ਨਾ ਸਰਦਾਰ ਜੀ, ਉਹ ਭਾਂਡਾ ਲਾਈ ਮੈਂ ਕੱਢੀਂ ਇੱਕ ਭਾਂਡਾ ਬਾਬਾ, ਇੱਧਰੋਂ ਭਾਂਡਾ ਪਿਆ ਇੱਕ। ਇੱਕ ਭਾਂਡੇ ਪਿੱਤਲ ਦੇ ਹੁੰਦੇ ਸੀ ਸਰਦਾਰ ਜੀ।
ਜੀ, ਜੀ।
ਤਾਂਬੇ ਦੇ ਹੁੰਦੇ ਸੀ।
ਤਾਂਬੇ ਦੇ।
ਲੋਹੇ ਦੇ ਹੁੰਦੇ ਸੀ। ਜੀ। ਉਹਨਾਂ 'ਚ ਲੋਕ ਖਾਂਦੇ ਸੀ ਤਾਂ 100 ਰੋਗ ਦੂਰ ਹੁੰਦੇ ਸੀ। ਪਰ ਹੁਣ ਲੋਕ ਛੱਡ ਗਏ ਇਹ ਪੁਰਾਣੇ ਭਾਂਡਿਆਂ ਨੂੰ ਛੱਡ ਗਏ। ਪੁਰਾਣੇ ਭਾਂਡੇ ਹੁਣ ਵੀ ਲਿਆਵੇ ਨਾ ਲੋਕ ਤੇ ਰਾਖ ਨਾਲ ਭਾਂਡੇ ਮਾਂਜੇ।
ਠੀਕ ਹੈ ਜੀ।
100 ਬਿਮਾਰੀਆਂ ਦੂਰ ਹੋਣੀਆਂ ਸਰਦਾਰ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਬਾਬਾ ਜੀ, ਬਜ਼ੁਰਗਾਂ ਨੂੰ ਜੋੜਾਂ ਦੇ ਦਰਦ ਦੀ ਪ੍ਰੋਬਲਮ ਬੜੀ ਹੁੰਦੀ ਹੈ।
ਦੇਖੋ ਜੀ, ਸਰਦਾਰ ਜੀ, ਆਪਣੇ ਖੇਤਾਂ 'ਚ ਬਹੁਤ ਦਵਾਈਆਂ ਹੁੰਦੀਆਂ।
ਉਹਦਾ ਦੱਸੋ ਥੋੜ੍ਹਾ ਜਿਹਾ ਜੀ। ਹਾਂਜੀ।
ਪਰ ਲੋਕ ਜਾਣਦੇ ਨਹੀਂ। ਜੀ। ਇੱਕ ਭਖੜਾ ਹੁੰਦਾ, ਭਖੜਾ।
ਭਖੜਾ।
ਇਹ ਭਖੜਾ ਲੋਕ ਕਹਿੰਦੇ ਉਸ ਨੂੰ।
ਠੀਕ ਹੈ ਜੀ।
ਭਖੜਾ, ਫੁੱਟਕੰਡਾ, ਕਈ ਚੀਜ਼ਾਂ ਉਹਨਾਂ 'ਚ ਪੈਂਦੀਆਂ।
ਠੀਕ ਹੈ ਜੀ।
40 ਦਿਨ ਇਹ ਦਵਾਈ ਖਵਾਈ ਜਾਵੇ ਨਾ ਜੋੜਾਂ ਦਰਦ ਦੀ।
ਠੀਕ ਹੈ।
ਇਸ 'ਚ ਹੋਰ ਵੀ ਬੂਟੀਆਂ ਪੈਂਦੀਆਂ, ਕਈ ਭਸਮਾਂ ਪੈਂਦੀਆਂ।
ਅੱਛਾ ਜੀ।
ਇਹਨਾਂ ਨੂੰ ਕੁੱਜੇ 'ਚ ਪਾ ਕੇ ਨਾ, ਕੁੱਜੇ 'ਚ।
ਜੀ।
ਤੇ ਫਿਰ ਐਂ ਭੱਠੀ ਲਾਣੀ ਪੈਂਦੀ ਸਰਦਾਰ ਜੀ। ਐਂ ਭੱਠੀ ਲਾ ਕੇ, ਹਾਂ, ਉੱਤੇ ਢੱਕਣ ਲਾਣਾ ਪੈਂਦਾ।
ਠੀਕ ਹੈ ਜੀ।
ਪਾਥੀਆਂ ਦਬਣਾ ਪੈਂਦਾ ਇਸ ਨੂੰ। ਫਿਰ ਅੱਗ ਲੱਗ ਲੱਗ ਕੇ ਨਾ ਸਰਦਾਰ ਜੀ, ਚੱਪਣ ਹੋਊਗਾ ਨਾ ਜਿਹੜਾ ਚੱਪਣ, ਚੱਪਣ ਦੇ ਉੱਤੇ ਚਿੰਬੜ ਜਾਣੀ ਇੱਕ ਦਵਾਈ।
ਅੱਛਾ।
ਜੀ, ਉਸ ਨੂੰ ਲਾਹ ਕੇ ਉਸ ਦੀ ਪੁੜੀਆਂ 40 ਖਵਾਈ ਜਾਵੇ ਨਾ ਜੋੜਾਂ ਦਰਦ ਦੀ, ਗਠੀਆ ਦੀ, ਤਾਂ ਬਿਮਾਰੀ ਸਾਰੀ ਖਤਮ।
ਇਹ ਜੋੜਾਂ ਦਰਦ ਦੀ ਗੱਲ?
ਜੋੜਾਂ ਦਰਦ ਦੀ ਸਰਦਾਰ ਜੀ।
ਅੱਛਾ।
ਹਾਂਜੀ।
ਮੈਂ ਇੱਕ ਗੱਲ ਨੋਟ ਕਰ ਰਿਹਾ।
ਹਾਂਜੀ।
ਆਪ ਜੀ ਨੇ ਜਿੰਨੀ ਵੀ ਦਵਾਈਆਂ ਦੱਸੀਆਂ, ਸਾਰੇ ਆਪ ਜੀ ਨੇ ਦੱਸੇ 40 ਦਿਨ। ਇਹ 40 ਦਿਨ ਦਾ ਕੀ ਸਰਕਲ ਹੈ ਜੀ?
ਦੇਖੋ ਜੀ, 40 ਦਿਨ ਦਾ ਕੋਰਸ ਹੁੰਦਾ ਸਰਦਾਰ ਜੀ।
ਅੱਛਾ।
40 ਦਿਨ ਤੋਂ ਵੱਧ ਦਵਾਈ ਨਹੀਂ ਖਾਣੀ ਪੈਂਦੀ ਉਸ ਨੂੰ।
ਅੱਛਾ, 40 ਦਿਨ 'ਚ ਹੀ ਹੋ ਜਾਂਦਾ ਹੈ।
ਜਿਹੜਾ ਕੋਈ 5 ਦਿਨ, 10 ਦਿਨ ਖਾ ਕੇ ਛੱਡ ਦਊਗਾ, ਉਸ ਦਾ ਕੋਈ ਇਲਾਜ ਨਹੀਂ।
ਠੀਕ ਹੈ। ਹਾਂ, ਰੈਗੂਲਰ ਦਵਾਈ ਜਿਹੜੀ ਖਾਣੀ ਪਏਗੀ।
ਦੇਸੀ ਦਵਾਈ ਹੈ ਨਾ ਜਿਹੜੀ, ਕੋਰਸ ਹੁੰਦਾ ਸਰਦਾਰ ਜੀ।
ਕੁਝ ਲੋਕ ਇਹ ਵੀ ਕਹਿੰਦੇ ਕਿ ਦੇਸੀ ਦਵਾਈ ਮਹਿੰਗੀ ਪੈ ਜਾਂਦੀ ਹੈ, ਇਹਦਾ ਕੀ ਕਾਰਨ ਹੁੰਦਾ ਜੀ?
ਦੇਖੋ ਜੀ, ਮਹਿੰਗੀ, ਇਹਨਾਂ ਦੀ ਖੇਚਲ ਬਹੁਤ ਹੁੰਦੀ ਸਰਦਾਰ ਜੀ। ਹੁਣ ਦੇਖ, ਤੇਰੇ ਸਾਹਮਣੇ ਆਪਾਂ ਕਿੰਨੇ ਕਿਹੜੇ ਸ਼ਹਿਰ 'ਚ ਫਿਰਦੇ, ਤੈਨੂੰ ਪਤਾ ਹੁਣ ਇਹ ਜੜੀਆਂ ਬੂਟੀਆਂ ਭਾਲਣੀਆਂ, ਪਹਾੜੀਆਂ ਚੜ੍ਹਨਾ ਔਖਾ ਬੜਾ ਹੁੰਦਾ।
ਜੀ, ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਫਿਰ ਇਹਨਾਂ ਨੂੰ ਤਿਆਰ ਕਰਨੀਆਂ ਬਹੁਤ ਔਖੀਆਂ ਹੁੰਦੀਆਂ।
ਠੀਕ ਹੈ।
ਜਿਵੇਂ ਤਾਂਬਾ ਮਾਰਨਾ, ਲੋਹਾ ਮਾਰਨਾ, ਚਾਂਦੀ ਭਸਮ, ਲੋਕ ਕਹਿੰਦੇ ਵੀ ਸੋਨਾ, ਸੋਨਾ ਜੋਗੀ ਲਈ ਫਿਰਦੇ। ਸੋਨੇ ਦੀ ਭਸਮਾਂ ਬਹੁਤ ਕੰਮ ਕਰਦੀਆਂ।
ਬਿਲਕੁਲ।
ਸਮਝ ਗਏ ਨਾ, ਪਰ ਲੋਕ ਮੰਨਦੇ ਨਹੀਂ। ਇਹ ਚੀਜ਼ਾਂ ਨੂੰ ਲੋਕ ਛੱਡ ਗਏ। ਜਿਹੜੇ ਦੇਸੀ ਦਵਾਈਆਂ ਉਹ ਲੋਕ ਭੁੱਲ ਗਏ ਸਰਦਾਰ ਜੀ। ਸਮਝ ਗਿਆ ਨਾ, ਦੇਸੀ ਦਵਾਈਆਂ ਨੂੰ ਭੁੱਲ ਗਏ, ਦੇਸੀ ਦਵਾਈਆਂ ਦੁਬਾਰਾ ਲੋਕ ਚਾਲੂ ਕਰਦੇ ਤਾਂ 100 ਬਿਮਾਰੀਆਂ ਦੂਰ ਹੁੰਦੀਆਂ।
ਇੱਕ ਨਾ ਬਾਬਾ ਜੀ ਹੋਰ ਵੀ ਦੇਖਣ ਨੂੰ ਮਿਲਦਾ, ਸਰੀਰ ਦਾ ਮਤਲਬ ਕਈ ਕਹਿੰਦੇ ਵੀ ਸਾਡਾ ਅੱਧਾ ਸਰੀਰ ਸੌ ਗਿਆ, ਯਾਨੀ ਅੱਧਾ ਸਰੀਰ ਡੈੱਡ ਹੋ ਗਿਆ, ਜਾਂ ਪਾਸਾ ਕੰਮ ਕਰਨਾ ਬੰਦ ਹੋ ਗਿਆ, ਜਾਂ ਹੱਥ ਪੈਰ ਕੰਮ ਕਰਨੇ ਬੰਦ ਹੋ ਗਏ, ਉਹਦੇ ਲਈ ਵੀ ਕੋਈ ਇਲਾਜ ਹੁੰਦਾ ਜੀ?
ਉਹਨਾਂ ਦਾ ਹੈ ਤੇਲ।
ਉਹ ਵੀ ਜ਼ਰੂਰ ਦੱਸੋ, ਤੇਲ ਹੈ ਜੀ।
ਇੱਕ ਤੇਲ ਹੈ ਜੀ, ਜੜੀਆਂ ਬੂਟੀਆਂ ਦਾ ਤੇਲ ਹੈ ਸਰਦਾਰ ਜੀ।
ਜੜੀਆਂ ਬੂਟੀਆਂ ਦਾ ਤੇਲ, ਠੀਕ ਹੈ ਜੀ।
ਤੇਲ ਹੈ।
ਅੱਛਾ ਜੀ।
ਇਹ 3 ਮਹੀਨੇ ਵਰਤਣਾ ਪੈਂਦਾ।
3 ਮਹੀਨੇ, ਠੀਕ ਹੈ ਜੀ।
3 ਮਹੀਨੇ।
ਠੀਕ ਹੈ ਜੀ।
ਰਾਤ ਨੂੰ ਲਾ ਲਓ।
ਹਾਂਜੀ।
ਤੇ ਸਵੇਰੇ ਉੱਠ ਕੇ ਨਾ ਉਹ ਤੇਲ ਲਾਣਾ ਸਾਰੇ।
ਠੀਕ ਹੈ ਜੀ।
ਇਹਨਾਂ 'ਚ ਨਾ ਜਿਹੜਾ ਮਿੱਠਾ ਤੇਲ ਆਉਂਦਾ, ਇੱਕ ਮਿੱਠਾ ਤਿਲਾਂ ਦਾ ਤੇਲ।
ਤਿਲਾਂ ਦਾ ਤੇਲ, ਠੀਕ ਹੈ।
ਤਿਲਾਂ ਦਾ ਤੇਲ ਆਉਂਦਾ, ਉਸ 'ਚ ਮਿਲਾ ਕੇ ਤੇ ਇਸ ਨੂੰ ਲਾਣਾ ਪੈਂਦਾ।
ਠੀਕ ਹੈ ਜੀ।
2 ਮਹੀਨੇ ਲਾ ਲਓ ਜੀ, ਨਸਾਂ ਜਿਹੜੀ ਬਲੋ ਹੈ ਨਾ, ਜਮਾਂ ਠੀਕ ਹੋ ਜਾਂਦੀਆਂ।
ਠੀਕ ਹੈ ਜੀ।
ਕਰਨ ਵਾਲਾ ਤਾਂ ਮਾਲਕ ਹੈ, ਹਾਂ, ਪਰ ਹੀਲੇ ਦਾ ਵਸੀਲਾ ਹੁੰਦਾ ਸਰਦਾਰ।
ਬਿਲਕੁਲ, ਬਿਲਕੁਲ। ਦੇਖੋ, ਇੱਕ ਗੱਲ ਹੈ, ਮੈਂ ਪਹਿਲੇ ਵੀ ਗੱਲ ਕਰ ਚੁੱਕਿਆ, ਦੇਸੀ ਦਵਾਈ ਇਹ ਹੋ ਸਕਦਾ ਕਿ ਹੋ ਸਕਦਾ ਤੁਹਾਨੂੰ ਆਰਾਮ ਨਾ ਆਵੇ, ਹੋ ਸਕਦਾ, ਹੋ ਸਕਦਾ, ਲੇਕਿਨ ਆਏਗਾ। ਹੋ ਸਕਦਾ ਨਾ ਆਵੇ, ਪਰ ਘੱਟੋ ਘੱਟ ਇਹਦਾ ਨੁਕਸਾਨ ਨਹੀਂ ਹੋਏਗਾ।
ਨੁਕਸਾਨ ਨਹੀਂ ਹੋਊਗਾ ਕੋਈ ਵੀ।
ਆਰਾਮ ਨਾ ਆਵੇ ਵੱਖਰੀ ਪੁਆਇੰਟ ਹੈ ਇੱਕ, ਲੇਕਿਨ ਨੁਕਸਾਨ ਘੱਟੋ ਘੱਟ ਤੁਹਾਨੂੰ ਨਹੀਂ ਹੋਏਗਾ।
ਹੁਣ ਜੋਗੀਆਂ ਦੇ ਜਿਹੜੇ ਸੁਰਮੇ ਦੀ ਗੱਲ ਦੱਸੀ ਨਾ ਬਾਬੇ ਨੇ ਅੱਗੇ, ਜਿਹੜਾ ਜੋਗੀ ਹੁੰਦਾ ਨਾ ਸਰਦਾਰ, 100 ਸਾਲ ਦਾ ਜੋਗੀ ਤੈਨੂੰ ਮਿਲ ਜਾਊਗਾ, ਕਦੇ ਤੈਨੂੰ ਜੋਗੀ ਦੇ ਐਨਕ ਲਾਈ
ਜੀ, ਜੀ। ਮੈਂ ਐਨਕ ਲਾਈ ਨਹੀਂ ਦੇਖੀ ਕੋਈ ਮਸ਼ੀਨ ਕੰਨਾਂ ਦੀ। ਕੰਨਾਂ ਦੀ ਵੀ ਸੱਚ ਪ੍ਰੋਬਲਮ ਹੁੰਦੀ ਹੈ ਸੁਣਨ ਦੀ, ਬਜ਼ੁਰਗਾਂ ਨੂੰ ਬੜੀ ਹੁੰਦੀ ਹੈ, ਸੁਣਨ ਦਾ ਘੱਟ ਜਾਂਦਾ ਹੈ।
ਆਈ ਦਵਾਈ ਜੀ।
ਅੱਛਾ, ਉਹਦੀ ਵੀ ਹੁੰਦੀ ਹੈ ਜੀ।
ਉਹ ਵੀ ਤੇਲ ਬਣਾਉਣਾ ਪੈਂਦਾ ਸਰਦਾਰ।
ਉਹਦਾ ਵੀ ਤੇਲ ਬਣਾਉਣਾ ਪੈਂਦਾ।
ਉਸ ਦਾ ਵੀ ਇੱਕ ਧਤੂਰਾ ਹੁੰਦਾ, ਧਤੂਰਾ।
ਧਤੂਰਾ, ਠੀਕ ਹੈ ਜੀ।
ਧਤੂਰਾ। ਧਤੂਰੇ ਦੇ ਜਿਹੜੇ ਜੜ੍ਹਾਂ, ਨਿੰਮ ਦਾ, ਨਿੰਮ ਹੁੰਦਾ ਇੱਕ ਨਲੀ ਲੱਸਣ ਵਾਲਾ।
ਠੀਕ ਹੈ ਜੀ।
ਇਸੇ ਪਹਾੜੀ ਇਲਾਕੇ 'ਚ ਮਿਲਦਾ।
ਠੀਕ ਹੈ ਜੀ।
ਉਹ ਤਾਂ ਸਾਡੇ ਕੋਲ ਐਂ ਦਿਖਾਣਾ ਸੀ।
ਠੀਕ ਹੈ।
ਇੱਕ ਗੰਢੀ ਹੁੰਦੀ ਉਸ ਦੀ। ਉਸ ਦਾ ਤੇਲ ਕੱਢ ਕੇ ਬਣਾਇਆ ਜਾਵੇ।
ਠੀਕ ਹੈ ਜੀ।
ਤੇ ਉਹ ਤੇਲ ਕੰਨਾਂ 'ਚ ਪਾਓ, ਮੱਛਰ ਦੀ ਆਵਾਜ਼ ਆਣੀ ਹੈ ਜੀ।
ਠੀਕ ਹੈ ਜੀ। ਇੱਕ ਗੱਲ ਮੈਂ ਵੀਰ ਜੀ ਹੋਣਾਂ ਤੋਂ ਪੁੱਛਣਾ ਚਾਹਾਂਗਾ। ਵੀਰ ਜੀ, ਆਪ ਜੀ ਆ ਜਾਓ ਮਾੜਾ ਜਿਹਾ।
ਹਾਂ।
ਵੀਰ ਜੀ, ਆਪਾਂ ਵੀਡੀਓ ਇਹ ਸ਼ੂਟ ਕਰ ਰਹੇ ਹਾਂ ਕੁਫਰੀ ਦੇ ਵਿੱਚ, ਸ਼ਿਮਲੇ ਦੇ ਵਿੱਚ।
ਹਾਂ, ਕੁਫਰੀ ਦੇ ਵਿੱਚ।
ਲੇਕਿਨ ਇਹ ਵੀਡੀਓ ਕੋਈ ਦੇਖ ਰਿਹਾ ਵੀਰ ਰਾਜਸਥਾਨ ਤੋਂ, ਪੰਜਾਬ ਤੋਂ, ਦਿੱਲੀ ਤੋਂ, ਹਾਂ, ਹਾਂ। ਔਰ ਉਹ ਇਹ ਦਵਾਈ ਮੰਗਵਾਉਣਾ ਚਾਹੁੰਦਾ ਹੈ, ਤਾਂ ਉਹਦੇ ਲਈ ਉਸ ਨੂੰ ਕੀ ਕਰਨਾ ਪਊਗਾ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਡੇ ਨਾਲ ਜਿਹੜੀ ਗੁਰੂ ਜੀ ਜੜੀ ਬੂਟੀਆਂ ਪੱਟਦੇ ਪਏ ਸੀ ਤੇ ਇਹ ਆ ਕੇ ਪੁੱਛਦੇ ਬਈ ਬਾਬਾ ਜੀ ਕੀ ਕਰਦੇ ਹੋ? ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਪਹਿਲੇ ਜ਼ਮਾਨੇ ਦੇ ਵਿੱਚ ਜੜੀ ਬੂਟੀਆਂ ਹੁੰਦੀਆਂ ਸੀਗੀਆਂ ਤੇ ਕਿਸੇ ਨੂੰ ਰੋਗ ਨਹੀਂ ਹੁੰਦਾ ਸੀ। ਵੀ ਲੋਹੇ ਦੇ, ਪਿੱਤਲ ਦੇ, ਤਾਂਬੇ ਦੇ ਬਰਤਨ ਹੁੰਦੇ ਸੀ, ਆਪਾਂ ਉਹਦੇ ਵਿੱਚ ਖਾਂਦੇ ਸੀ ਤਾਂ ਆਪਾਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ ਸੀ। ਜੀ। ਤੇ ਅੱਜ ਕੱਲ੍ਹ ਕੀ ਚੱਲਿਆ ਪਿਆ ਹੈ, ਪਲਾਸਟਿਕ ਤੇ ਕਾਂਚ।
ਕਾਂਚ, ਹਾਂ।
ਤੇ ਉਹਦੇ ਵਿੱਚ ਇਹ ਹੈ ਜੀ, ਜਿਵੇਂ ਆਪਾਂ ਸਰਫ ਨਾਲ, ਪਹਿਲੇ ਬੁੜੀਆਂ ਸੀਗੀਆਂ ਜਿਹੜੀਆਂ ਸੁਆਹ ਨਾਲ ਬਰਤਨ ਸਾਫ਼ ਕਰਦੀਆਂ ਸੀਗੀਆਂ, ਤਾਂ ਉਹਦੇ ਵਿੱਚ ਜਿੰਨੀਆਂ ਉਹਦੇ ਵਿੱਚ ਮੰਨ ਲਓ ਕੀਟਾਣੂ ਜਿਹੜੀ ਮੰਨ ਲਓ ਚੀਜ਼ਾਂ ਹੁੰਦੀਆਂ ਸੀ, ਉਹ ਸਾਫ਼ ਹੋ ਜਾਂਦੀਆਂ ਸੀਗੀਆਂ।
ਜੀ, ਜੀ।
ਜੀ। ਅੱਜ ਕੱਲ੍ਹ ਕੀ ਚੱਲਿਆ ਪਿਆ ਹੈ, ਵਿਮ ਬਾਰ ਤੇ ਸਾਬਣ। ਜੀ। ਉਹਨੂੰ ਆਪਾਂ ਜਿੰਨਾ ਰਗੜਾਂਗੇ, ਉਨੀ ਚਮਕ ਆਊਗੀ। ਤੇ ਜਦੋਂ ਸੁੱਕ ਜਾਵੇ ਨਾ ਬਰਤਨ, ਤੇ ਉਹਦੇ ਵਿੱਚ ਕੱਪੜਾ ਮਾਰਾਂਗੇ ਨਾ, ਤੇ ਉਹਦੇ ਵਿੱਚ ਤੁਹਾਨੂੰ ਉਹ ਕੈਮੀਕਲ ਨਜ਼ਰ ਆਊਗਾ।
ਬਿਲਕੁਲ, ਬਿਲਕੁਲ।
ਤੇ ਉਹ ਆਪਣੇ ਸਰੀਰ ਦੇ ਵਿੱਚ ਸਾਈਡ ਇਫੈਕਟ ਹਾਂ।
ਉਹਦਾ ਨੁਕਸਾਨ ਹੁੰਦਾ ਹੈ, ਠੀਕ ਹੈ ਜੀ।
ਤੇ ਇਹ ਹੈ ਜੀ, ਅਗਰ ਸਾਡੇ ਤੋਂ ਕੋਈ ਦਵਾਈ ਖਾਵੇ ਤਾਂ ਕੋਰਸ ਹੁੰਦਾ ਉਹਦਾ, ਗੁਰੂ ਜੀ, ਜਿਵੇਂ ਗੁਰੂ ਜੀ ਨੇ ਦੱਸਿਆ ਹੈ, ਜੀ, ਜੀ, ਜੀ। ਕੋਰਸ ਕਰਨਾ ਪੈਂਦਾ ਹੈ। ਕਈ ਬੰਦੇ ਕੀ ਕਰਦੇ ਆ, ਦਵਾਈ ਲੈ ਲੈਂਦੇ ਆ 40 ਦਿਨ ਦੀ, ਤੇ 10 ਦਿਨ ਦੀ, 20 ਦਿਨ ਦੀ ਖਾ ਕੇ ਛੋੜ ਦਿੰਦੇ ਵੀ ਸਾਨੂੰ ਆਰਾਮ ਨਹੀਂ ਮਿਲਿਆ।
ਕੋਰਸ ਪੂਰਾ ਕਰਨਾ ਪਊਗਾ।
ਹਾਂ ਬਈ, ਕੋਰਸ ਇਹਦਾ ਪੂਰਾ ਕਰਨਾ ਪੈਂਦਾ ਹੈ।
ਜੀ, ਜੀ, ਜੀ।
ਬਾਕੀ ਰਹੀ ਸਾਡੇ ਸੰਪਰਕ ਦੀ, ਤਾਂ ਆਪਣਾ ਹਾਂ ਜੀ, ਹਾਂ ਜੀ।
ਸੰਪਰਕ ਨੰਬਰ ਤਾਂ ਮੈਂ ਐਡ ਕਰਤਾ ਜੀ। ਉਹ ਸੰਪਰਕ ਕਰ ਲੈਣਗੇ, ਪਰ ਕਈ ਵਾਰ ਜਿਵੇਂ ਹੁਣ ਆਪ ਜੀ ਤਾਂ ਹੈਗੇ ਹੋ, ਮੰਨ ਲਓ ਆਪ ਜੀ ਇੱਥੇ ਹੋ।
ਹਾਂਜੀ, ਹਾਂਜੀ।
ਠੀਕ ਹੈ, ਲੇਕਿਨ ਕੋਈ ਵੀਡੀਓ ਦੇਖ ਰਿਹਾ ਹੈ, ਉਹ ਦੇਖ ਰਿਹਾ ਦਿੱਲੀ ਤੋਂ।
ਹਾਂਜੀ।
ਤੇ ਦਵਾਈ ਉਹ ਤੱਕ ਪਹੁੰਚਦੀ ਕਿਵੇਂ ਕਰਾਂਗੇ?
ਆਨਲਾਈਨ ਦਵਾਈ ਕਰਾ ਦਾਂਗੇ ਆਪਾਂ ਜੀ, ਕੋਈ ਦਿੱਕਤ ਨਹੀਂ। ਆਨਲਾਈਨ ਵੀ ਸਿਸਟਮ ਆਪਣੇ ਕੋਲੇ ਹੈ। ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਆਇਆ ਪਿਆ ਹੈ, ਉਹਦੇ ਉੱਤੇ WhatsApp ਦੇ ਦੇਣਗੇ ਉਹ।
ਜੀ, ਜੀ। ਠੀਕ ਹੈ ਜੀ। ਅੱਛਾ, WhatsApp ਤੇ ਵੀ ਹੈ।
ਪੇਮੈਂਟ ਹੈ ਜਿਹੜੀ ਫੋਨ ਪੇ, ਗੂਗਲ ਪੇ ਹੋ ਜਾਊਗੀ।
ਠੀਕ ਹੈ ਜੀ।
ਉਹਨਾਂ ਦੇ ਘਰ ਹੀ ਦਵਾਈ ਜਾ ਸਕਦੀ ਹੈ। ਉਹ ਸਾਨੂੰ ਫੋਨ ਦੇ ਵਿੱਚ ਦੱਸ ਦੇਣਗੇ ਵੀ ਸਾਨੂੰ ਇਹ ਦਿੱਕਤ ਹੈ, ਇਹ ਦਿੱਕਤ ਹੈ, ਬਸ।
ਦੇ ਜ਼ਮਾਨੇ ਇਹ ਜਿਹੇ ਹੁੰਦੇ ਸੀ, ਜਿਵੇਂ ਆਪਣੇ ਜੀ ਕੀ ਕਰਦੇ ਸੀ, ਹਰੜ, ਔਮਲਾ, ਬੇਰੜਾ, ਸਰਨੈ, ਅਸਵਗੰਧਾ, ਸੌਂਫ, ਉਹਦਾ ਜੀ ਚੂਰਨ ਬਣਾ ਕੇ ਰੱਖਦੇ ਸੀ।
ਜੀ, ਜੀ, ਜੀ।
ਅੱਜ ਕੱਲ੍ਹ ਜੀ ਚੂਰਨ ਬਣਾ ਕੇ ਰੱਖਦੇ ਨਹੀਂ। ਅਗਰ ਚੂਰਨ ਬਣਾ ਕੇ ਰੱਖਿਆ ਜਾਏ ਤਾਂ ਉਸੇ ਟਾਈਮ ਗਰਮ ਪਾਣੀ ਨਾਲ ਅੱਧਾ ਚਮਚ ਲਓ, ਪੇਟ 'ਚ ਗੈਸ ਬਣਦਾ ਹੈ, ਕਬਜ਼ ਬਣਦਾ ਹੈ, ਮੋਟਾਪਾ ਬਣਦਾ, ਉਹਨੂੰ ਬਹੁਤ ਫਾਇਦਾ ਕਰਦਾ ਹੈ। ਜੀ। ਕੀ ਫਾਇਦਾ ਕਰਦਾ? ਅਜਵਾਇਣ, ਸੌਂਫ, ਹਰੜ, ਔਮਲਾ, ਬੇਰੜਾ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਓ, ਉਹਦਾ ਚੂਰਨ ਬਣਾਓ, ਗਰਮ ਪਾਣੀ ਦੇ ਨਾਲ ਲਓ, ਜੀ।
ਅਜਵਾਇਣ ਜੀ।
ਪੇਟ ਵੀ ਬਿਲਕੁਲ ਸਹੀ।
ਠੀਕ ਹੈ ਬਾਬਾ ਜੀ, ਆਹ ਕੀ ਲੈ ਕੇ ਆਏ ਹੋ?
ਇਹ ਹੈ ਜੜੀਆਂ ਬੂਟੀਆਂ, ਦੇਖੋ ਜੀ, ਇਹ ਸਤਾਵਰ ਹੁੰਦਾ।
ਸਤਾਵਰ।
ਇਹਦੇ ਚ ਕੀ ਚੀਜ਼ ਹੋਰ ਪੈਂਦੀਆਂ, ਜਿਵੇਂ ਸਫੇਦ ਮੂਸਲੀ, ਸਾਲਮ ਪੰਜਾ, ਅਕਰਕਰਾ, ਸਤਾਵਰ, ਗੋਖਰੂ, ਕੌਂਚ ਬੀਜ। ਇਹ ਲੀਵਰ ਦੀ ਗਰਮੀ, ਤਾਂਤ, ਸ਼ੀਘਰ ਪਤਨ, ਲਕੋਰੀਆ।
ਜੀ।
ਸੰਘਾੜੇ ਵੀ ਪੈਂਦੇ ਇਹਦੇ ਚ, ਇਹ ਲਕੋਰੀਏ ਦੀ ਦਵਾਈ ਬਣਦੀ ਹੈ।
ਅੱਛਾ ਜੀ।
ਹਾਂਜੀ, ਇਹ ਹੈ ਜੀ ਸਤਾਵਰ। ਇਹ ਪਹਾੜਾਂ ਦੇ ਅੰਦਰ ਤੋਂ ਪੱਟ ਕੇ ਲੈ ਜਾਂਦੇ ਹਾਂ ਅਸੀਂ।
ਠੀਕ ਹੈ ਜੀ।
ਤੇ ਇਹਦੀ ਅਸੀਂ ਜੜੀਆਂ ਬੂਟੀਆਂ ਦੀ ਦਵਾਈ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਦੇਖੋ ਜੀ, ਕਿਸੇ ਭੈਣ ਭਰਾ ਨੂੰ ਕੋਈ ਵੀ ਰੋਗ ਲੱਗਿਆ ਹੋਵੇ, ਦੇਖੋ ਜੀ, ਆਪਣੇ ਨੰਬਰ ਤੇ ਫੋਨ ਕਰੋ, ਦਵਾਈ ਆਪਣੇ ਪਾਰਸਲ ਜੀ ਘਰੇ ਤੇ ਘਰ ਪਹੁੰਚ ਜਾਂਦੀ ਹੈ।
ਠੀਕ ਹੈ ਬਾਬਾ ਜੀ, ਆਹ ਵੀ ਦੱਸੋ।
ਆਹ ਦੇਖੋ ਜੀ, ਇਹ ਨੀਲਕੰਠ ਹੈ ਜੀ।
ਨੀਲਕੰਠ।
ਨੀਲਕੰਠੀ ਬੂਟੀ ਮਿਲਦੀ ਇੱਥੇ।
ਅੱਛਾ, ਨੀਲਕੰਠ।
ਇਹ ਜੀ ਕਿਸੇ ਨੂੰ ਬਵਾਸੀਰ ਦੀ ਬਿਮਾਰੀ ਹੈ ਨਾ ਸਰਦਾਰ ਜੀ।
ਬਵਾਸੀਰ, ਹਾਂ, ਬਿਲਕੁਲ।
ਬਵਾਸੀਰ ਹੈ, ਸਿਰਫ ਖਾਣੀ ਨਹੀਂ ਪੈਂਦੀ। ਅੱਛਾ। ਸਿਰਫ ਹੱਥ ਧੋਣੇ।
ਹੱਥ ਧੋਣੇ ਨੇ?
ਹੱਥ ਧੋਣੇ, ਜਦੋਂ ਲੈਟਰਿਨ ਜਾਣਾ ਹੈ ਨਾ, ਪਾਣੀ 'ਚ ਘੋਲ ਕੇ ਇਸ ਨੂੰ ਰਗੜ ਕੇ ਸੁੱਕੂਗੀ ਅਜੇ।
ਹਾਂ, ਹਾਂ। ਨਹੀਂ, ਇਹ ਪੱਤਿਆਂ ਦੇ ਨਾਲ, ਟਾਹਣੀ ਦੇ ਨਾਲ ਜਾਂ ਆਹ?
ਸਾਰੀ ਜੜ।
ਅੱਛਾ, ਸਾਰੀ ਜੜ।
ਇਹ ਪੱਟ ਕੇ ਨਾ ਜੀ, ਹਾਂ। ਇਸ ਨੀਲਕੰਠੀ ਇਸ ਨੂੰ ਬੋਲਦੇ।
ਠੀਕ ਹੈ ਜੀ।
ਇਹ ਇਸ ਨੂੰ ਲੈ ਕੇ ਨਾ ਸਰਦਾਰ ਜੀ, ਤੇ ਜਦੋਂ ਲੈਟਰਿਨ ਜਾਣਾ ਹੈ ਨਾ, ਹਾਂ। ਇਹਨੂੰ ਪਾਣੀ 'ਚ ਪਾ ਕੇ ਹੱਥ ਧੋਣੇ, ਹੱਥ ਸਾਫ਼ ਕਰਨੇ।
ਇਹਨੂੰ ਸਾਰਿਆਂ ਨੂੰ ਪਾਣੀ 'ਚ ਪਾ ਕੇ ਰੱਖੋ।
ਨਹੀਂ, ਕੁੱਟ ਕੇ ਬਣੂਗੀ ਅਜੇ, ਬਣੀ ਤਿਆਰ ਨਹੀਂ ਹੈ।
ਦਵਾਈ ਤਿਆਰ ਹੋ ਗਈ। ਅੱਛਾ, ਇਹਦੀ ਤਿਆਰ ਹੁੰਦੀ ਹੈ।
ਹਾਂਜੀ, ਤਿਆਰ ਹੁੰਦੀ।
ਠੀਕ ਹੈ, ਤੇ ਇੱਕ ਆਹ ਵੀ ਦੱਸੋ ਬਾਬਾ ਜੀ।
ਆਹ ਜੀ ਬਾਲਮ ਖੀਰਾ।
ਬਾਲਮ ਖੀਰਾ।
ਹਾਂਜੀ।
ਅੱਛਾ ਜੀ।
ਇਹ ਪੇਟ 'ਚ ਕੋਈ ਵੀ ਨੁਕਸ ਹੈ, ਸ਼ੂਗਰ ਦੀ ਬਿਮਾਰੀ, ਪੱਥਰੀ ਦੀ ਬਿਮਾਰੀ, ਉਸ ਨੂੰ ਠੀਕ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਨੂੰ ਵੀ ਤਿਆਰ ਕਰਨੀ ਪੈਂਦੀ ਹੈ।
ਜੀ, ਜੀ, ਜੀ।
ਇਹ ਖਾਣਾ ਪੈਂਦਾ ਸਰਦਾਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਆਹ ਬਾਬਾ ਜੀ, ਇਹ ਤਾਂ ਪੱਥਰ ਜਿਹਾ ਲੱਗਦਾ ਜੀ।
ਇਹ ਜੀ ਆਪਣੇ ਜਿਹੜਾ ਅਰਜਨ ਛਾਲ ਹੁੰਦਾ ਹੈ, ਜਿਵੇਂ ਜੀ ਇਹਨੂੰ ਜੀ ਪਾਣੀ 'ਚ ਉਬਾਲ ਕੇ ਦਿੱਤਾ ਜਾਏ ਤੇ ਇਹਦੇ ਨਾਲ ਜਿਹੜਾ ਖੂਨ ਬਲੱਡ ਗਾੜ੍ਹਾਪਨ ਹੁੰਦਾ ਹੈ, ਉਹਨੂੰ ਜੀ ਪਤਲਾ ਕਰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਅਰਜਨ ਛਾਲ ਲੋਕ ਵਰਤਦੇ ਨਹੀਂ ਸੀ।
ਜੀ, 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 ਜੀ।
ਇਹ ਆਮ ਖਾਸ ਖੜਾ ਹੁੰਦਾ, ਇਹਦੇ ਛਿੱਲੜ ਪੱਟ ਕੇ ਪਾਣੀ 'ਚ ਉਬਾਲ ਕੇ ਸਵੇਰੇ ਖਾਲੀ ਪੇਟ ਪੀਆ ਜਾਏ, ਇਹਦੇ ਨਾਲ ਜੀ ਖੂਨ ਪਤਲਾ ਹੁੰਦਾ ਹੈ।
ਠੀਕ ਹੈ ਜੀ।
ਨਸਾਂ ਜਿਹੜੀਆਂ ਬਲੋਕ, ਉਹਨੂੰ ਵੀ ਫਾਇਦਾ ਕਰਦੀ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਨੇ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਜੀ। ਤੇ ਫਿਰ ਮੈਂ ਬੇਨਤੀ ਕਰ ਰਿਹਾ, ਨੰਬਰ ਸਕਰੀਨ ਦੇ ਉੱਤੇ ਆ ਰਿਹਾ ਜੀ, ਜਿਹੜੇ ਵੀਰ ਭੈਣ ਰਾਬਤਾ ਕਰਨਾ ਚਾਹਣ ਰਾਬਤਾ ਕਰ ਸਕਦੇ ਨੇ। ਅਸੀਂ ਤੁਹਾਨੂੰ ਫਿਰ ਦੱਸ ਦਈਏ, ਇਹ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਹੈ, ਇਹ ਬਾਬਾ ਜੀ ਦੀ ਆਪਣੀ ਖੋਜਬੀਨ ਤੇ ਸਟੱਡੀ ਦੇ ਮੁਤਾਬਿਕ ਹੈ।